Punjab ਬਚਾਓ ਮੋਰਚਾ ਦੇ ਆਗੂਆਂ ਦੇ ਵੱਲੋਂ ਅੱਜ jalandhar ਦੇ ਵਿੱਚ ਪ੍ਰੈਸ ਕਲੱਬ ਦੇ ਵਿੱਚ ਇੱਕ ਵੱਡੀ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਮੁੱਖ ਮੁੱਦਾ ਚਰਚਾਵਾਂ ਦਾ ਚੁੱਕਿਆ ਕਿ ਕਿਸ ਤਰੀਕੇ ਦੇ ਨਾਲ ਕੁਝ ਅਜਿਹੀਆਂ ਚਰਚਾਵਾਂ ਬਣੀਆਂ ਹੋਈਆਂ ਨੇ ਜੋ ਕਿ ਅਨਲੀਗਲ ਨੇ ਅਤੇ ਇੱਥੇ ਲੋਕਾਂ ਨੂੰ ਜੋ ਕਿ ਠੀਕ ਕਰਨ ਦੇ ਦਾਅਵੇ ਕੀਤੇ ਜਾਂਦੇ ਨੇ, ਇਹ ਸਰਾਸਰ ਗਲਤ ਨੇ ਅਤੇ ਸੰਵਿਧਾਨ ਦੇ ਵਿੱਚ ਇਸ ਨੂੰ ਲੈ ਕੇ ਵੀ ਜਿਹੜਾ ਕਿ ਆਰਟੀਕਲ ਹੈ। ਆਓ ਜਾਣਦੇ ਹਾਂ ਇਸ ਦੇ ਵਿੱਚ ਹੋਰ ਕੀ ਕੁਝ ਕਿਹਾ ਇਸ ਮੁੱਦੇ ਨੂੰ ਲੈ ਕੇ।
ਜਿਹੜਾ ਸਾਡਾ Section five of Drugs and Magic Remedies Objectionable Advertisement Act ਹੈ ਉੱਨੀ ਸੌ ਚੁਤਾਲੀ ਦਾ, ਉਸ ਵਿੱਚ ਬੜੀ ਕਲੀਅਰਲੀ ਲਿਖਿਆ ਗਿਆ ਹੈ ਕਿ ਕੋਈ ਵੀ ਇਨਸਾਨ, ਇੰਡੀਆ ਦਾ ਕੋਈ ਵੀ ਸਿਟੀਜ਼ਨ ਐਦਾਂ ਦੇ ਰੋਂਗ ਦਾਅਵੇ ਨਹੀਂ ਕਰ ਸਕਦਾ। ਤੇ ਜੇ ਕੋਈ ਕਹਿ ਰਿਹਾ ਕਿ ਮੈਂ ਐਦਾਂ ਦੇ ਮੈਜਿਕ ਮਿਰੇਕਲਸ ਕਰਕੇ ਲੋਕਾਂ ਨੂੰ ਠੀਕ ਕਰ ਰਿਹਾ, that is hundred percent illegal। ਇਸ ਤੇ ਕਾਰਵਾਈ ਕੀਤੀ ਜਾ ਸਕਦੀ ਹੈ ਤੇ ਬੰਦੇ ਨੂੰ ਸਜ਼ਾ ਵੀ ਦਿੱਤੀ ਜਾ ਸਕਦੀ ਹੈ। ਸਾਡਾ ਜਿਹੜਾ ਭਾਰਤ ਦਾ ਸੰਵਿਧਾਨ ਹੈ, ਸੰਵਿਧਾਨ ਦਾ ਆਰਟੀਕਲ ਇਕਵੰਜਾ ਐਚ ਬੜੀ ਕਲੀਅਰਲੀ ਕਹਿੰਦਾ ਹੈ ਕਨਸਟੀਟਿਊਸ਼ਨ ਆਫ ਇੰਡੀਆ ਨੂੰ ਕਿ ਆਪਾਂ ਇੱਕ ਸਾਇੰਟੀਫਿਕ ਟੈਂਪਰ ਡਿਵੈਲਪ ਕਰਨਾ ਹੈ and we have to develop a spirit of humanism, inquiry and reform। ਪਰ ਮੈਨੂੰ ਇਹ ਲੱਗਦਾ ਕਿ ਸਾਡਾ ਸੰਵਿਧਾਨ ਉੱਨੀ ਸੌ ਪੈਂਤੀ ਤੋਂ ਲੈ ਕੇ ਪੰਜਾਹ ਤੱਕ ਜਿਹੜਾ ਬਣਿਆ ਹੈ, ਜੇ ਉਦੋਂ ਦੇ ਲੋਕ ਆ ਕੇ ਅੱਜ ਦੇਖਣਗੇ ਅੱਜ ਦਾ ਕੀ ਹਾਲਾਤ ਹੈ, ਤੇ ਧਾਰਮਿਕ ਤੌਰ ਤੇ ਸ਼ਾਇਦ ਅਸੀਂ ਦੋ ਸੌ ਤਿੰਨ ਸੌ ਸਾਲ ਪਿੱਛੇ ਜਾ ਚੁੱਕੇ ਹਾਂ ਤੇ ਸਾਡਾ ਜਿਹੜਾ ਸਾਇੰਟੀਫਿਕ ਟੈਂਪਰਾਮੈਂਟ ਹੈ ਸਮੇਂ ਦੇ ਨਾਲ ਘਟੀ ਜਾ ਰਿਹਾ। ਕਿਸੇ ਵੀ ਇਨਸਾਨ ਨੂੰ ਜੇ ਉਹ ਕੋਈ ਟ੍ਰੀਟਮੈਂਟ ਕਿਸੇ ਦਾ ਕਰਨਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਜਾਂ ਉਹ ਕਰ ਰਿਹਾ ਹੈ, ਉਹਨੂੰ ਮੈਂਡੇਟਰੀ ਜਿਹੜੀ ਰੈਕਗਨੀਸ਼ਨ ਹੈਗੀ ਹੈ ਫਰੋਮ ਨੈਸ਼ਨਲ ਮੈਡੀਕਲ ਕਾਉਂਸਲ ਚਾਹੀਦੀ ਹੈ ਤੇ ਜਿਹੜੀ ਸਟੇਟ ਮੈਡੀਕਲ ਕਾਉਂਸਲ ਹੈ ਫॉर punjab ਵਿੱਚ, ਜਿਵੇਂ ਆਪਾਂ ਕਹੀਏ punjab ਮੈਡੀਕਲ ਕਾਉਂਸਲ ਹੈ, ਉਹਦੇ ਨਾਲ ਰਜਿਸਟ੍ਰੇਸ਼ਨ ਉਹਦੀ ਮੈਂਡੇਟਰੀ ਹੈ। Without a certified degree, without a registration, ਕੋਈ ਵੀ ਬੰਦਾ ਕਿਸੇ ਤਰੀਕੇ ਦਾ ਇਲਾਜ punjab ਵਿੱਚ ਨਹੀਂ ਕਰ ਸਕਦਾ। ਤੇ ਆਲ ਜਿਹੜੀਆਂ ਸਾਡੀਆਂ ਬੀਐਨਐਸ ਦੀਆਂ ਬੜੀ ਸਾਰੀ ਰੈਲੇਵੈਂਟ ਸੈਕਸ਼ਨਸ ਹੈਗੀਆਂ, ਤਿੰਨ ਸੌ ਅਠਾਰਾਂ ਚੀਟਿੰਗ, ਤਿੰਨ ਸੌ ਉੱਨੀ, ਇੱਕ ਸੌ ਪੰਦਰਾਂ, ਇੱਕ ਸੌ ਤੇਈ, ਇੱਕ ਸੌ ਛੇ, ਦੋ ਸੌ ਨੜਿੰਨਵੇਂ, ਤਿੰਨ ਸੌ ਪੈਂਤੀ, ਤਿੰਨ ਸੌ ਛੱਤੀ, ਤਿੰਨ ਸੌ ਅਠੱਤੀ, ਇਹਨਾਂ ਸਾਰਿਆਂ ਦੇ ਅੰਡਰ ਜਿਹੜੇ ਲੋਕ ਮੈਜਿਕ ਮਿਰੇਕਲਸ ਪਰਫਾਰਮ ਕਰ ਰਹੇ ਹੈ, ਉਹਨਾਂ ਨੂੰ ਬੁੱਕ ਕੀਤਾ ਜਾ ਸਕਦਾ। ਲੇਕਿਨ ਹੈਰਾਨੀਜਨਕ ਗੱਲ ਇਹ ਹੈ ਕਿ ਇਹਨਾਂ ਦੇ ਖਿਲਾਫ ਕੋਈ ਵੀ ਐਕਸ਼ਨ ਨਹੀਂ ਹੋ ਰਿਹਾ। ਜੇ ਹਜ਼ਾਰਾਂ ਲੋਕਾਂ ਨੂੰ ਬੁਲਾ ਕੇ ਮੈਡੀਕਲ ਮਿਰੇਕਲਸ ਕੀਤੇ ਜਾ ਰਹੇ ਹੈ, ਮੈਂ ਸਵਾਲ ਪੁੱਛਣਾ ਚਾਹੁੰਦਾ ਪ੍ਰਸ਼ਾਸਨ ਨੂੰ, ਸਾਡਾ ਸਿਵਲ ਸਰਜਨ ਕੀ ਕਰ ਰਿਹਾ, ਸਾਡਾ ਡੀਸੀ ਕੀ ਕਰ ਰਿਹਾ ਹੈ, ਸਾਡਾ ਪੁਲਿਸ ਕਮਿਸ਼ਨਰ ਕੀ ਕਰ ਰਹੇ ਹੈ? ਉਹ ਸਾਰਿਆਂ ਨੂੰ ਜੇ ਮੈਨੂੰ ਦਿਖ ਰਿਹਾ, ਤੁਹਾਨੂੰ ਸਭ ਨੂੰ ਦਿਖ ਰਿਹਾ ਹੈ, ਇੰਟਰਨੈਟ ਤੇ ਲੱਖਾਂ ਵਿਊਜ਼ ਆ, ਕੀ ਉਹ ਲੋਕ ਦੇਖ ਨਹੀਂ ਰਹੇ ਕਿ ਮੈਡੀਕਲ ਮਿਰੇਕਲਸ ਦੇ ਨਾਮ ਤੇ ਬਿਲਕੁਲ ਜਿਹੜਾ ਲੋਕਾਂ ਨੂੰ, ਗਰੀਬ ਤਬਕੇ ਨੂੰ ਧੋਖਾ ਦਿੱਤਾ ਜਾ ਰਿਹਾ ਹੈ, ਉਹਨਾਂ ਨੂੰ ਵਰਗਲਾਇਆ ਜਾ ਰਿਹਾ ਹੈ, ਉਹਨਾਂ ਤੋਂ ਪੈਸੇ ਜਿਹੜੇ ਹੈ ਕਢਾਏ ਜਾ ਰਹੇ ਹੈ ਤੇ ਇੱਕ ਬਿਲਕੁਲ ਹੰਡਰਡ ਪਰਸੈਂਟ ਇਲੀਗਲ ਕੰਮ ਜਿਹੜਾ ਕਿ ਜਿਹਦੇ ਖਿਲਾਫ ਰੂਲਸ ਬਣੇ ਹੋਏ ਆ, ਉਹ ਇਲੀਗਲ ਕੰਮ ਕੀਤਾ ਜਾ ਰਿਹਾ। ਦੂਸਰਾ ਜਿਹੜਾ ਇਲੀਗੈਲਿਟੀ ਅਸੀਂ ਜਿਹੜੀ ਇਲੀਗੈਲਿਟੀ ਅਸੀਂ ਬਾਹਰ ਲੈ ਕੇ ਆਉਣਾ ਚਾਹੁੰਦੇ ਹਾਂ ਕਿ ਰਿਲੀਜੀਅਸ ਫਰੀਡਮ ਜਿਹੜੀ ਹੈ ਸਾਡੇ ਕਨਸਟੀਟਿਊਸ਼ਨ ਵਿੱਚ ਗਾਰੰਟੀਡ ਹੈ। ਆਰਟੀਕਲਸ ਪੱਚੀ ਟੂ ਅਠਾਈ ਦੇ ਗਾਰੰਟੀ ਜਿਹੜੀ ਰਿਲੀਜੀਅਸ ਫਰੀਡਮ ਹੈਗੀ ਹੈ, ਅਸੀਂ ਕੋਈ ਵੀ ਰਿਲੀਜਨ ਜਿਹੜਾ ਹੈ ਆਪਣਾ ਅਪਣਾ ਸਕਦੇ ਹਾਂ, ਕਦੇ ਵੀ ਅਸੀਂ ਆਪਣਾ ਰਿਲੀਜਨ ਚੇਂਜ ਵੀ ਕਰ ਸਕਦੇ ਹਾਂ। ਤੇ ਮੈਂ ਪਰਸਨਲੀ ਇਸ ਗੱਲ ਨੂੰ ਪੂਰਾ ਸਪੋਰਟ ਕਰਦਾ, because ਜਿਹੜਾ ਰਿਲੀਜਨ ਹੈ, it is a personal thing, ਤੇ ਅਸੀਂ ਆਪਣਾ ਰਿਲੀਜਨ ਚੇਂਜ ਕਰ ਸਕਦੇ ਹਾਂ। ਲੇਕਿਨ ਇਹ ਜਿਹੜਾ ਰੂਲ ਹੈ, ਇਹ ਲਾਅ ਬਣਾਉਣ ਦਾ ਇੱਕ ਲੌਜਿਕ ਸੀਗਾ। ਲੌਜਿਕ ਇਹ ਸੀ ਕਿ ਬਾਈ ਰਿਲੀਜਨ ਮੈਂ ਸਿੱਖ ਹਾਂ, ਜੇ ਮੈਨੂੰ ਸੋਚੋ ਗੁਰਦੁਆਰੇ ਜਾ ਕੇ ਜਾਂ ਆਪਣੇ ਜਿਹੜੇ ਗ੍ਰੰਥ ਪੜ੍ਹ ਕੇ ਮੈਨੂੰ ਜਿਹੜੀ ਆਪਾਂ ਕਹੀਏ ਸਪਿਰਚੁਅਲ ਸ਼ਾਂਤੀ ਨਹੀਂ ਮਿਲਦੀ, ਮੇਰੇ ਸਵਾਲਾਂ ਦੇ ਜਵਾਬ ਨਹੀਂ ਮਿਲਦੇ, ਉਹ ਸਾਰਾ ਪੜ੍ਹਨ ਤੋਂ ਬਾਅਦ ਜੇ ਮੈਂ ਕਿਤੇ ਹੋਰ ਰਿਲੀਜਨ ਵੱਲ ਜਾਵਾਂ, ਸੋਚੋ ਮੈਂ ਕੁਰਾਨ ਸ਼ਰੀਫ ਪੜ੍ਹਿਆ, ਮੇਰੇ ਸਾਰੇ ਜਿੰਨੇ ਅ, ਸਵਾਲਾਂ ਦੇ ਜਵਾਬ ਜੇ ਮੈਨੂੰ ਮਿਲ ਗਏ, ਤਾਂ ਮੈਂ ਔਨ ਬੇਸਿਸ ਆਫ ਮੈਰਿਟ ਮੈਂ ਆਪਣਾ ਰਿਲੀਜਨ ਚੇਂਜ ਕਰ ਸਕਦਾ ਕਿ ਮੇਰੇ ਰਿਲੀਜਨ ਵਿੱਚ ਮੈਨੂੰ ਸੰਤੁਸ਼ਟੀ ਨਹੀਂ ਮਿਲੀ ਤੇ ਮੈਂ ਆਪਣਾ ਰਿਲੀਜਨ ਚੇਂਜ ਕਰ ਲਿਆ। ਲੇਕਿਨ ਕਿਸੇ ਨੂੰ ਵਰਗਲਾ ਕੇ, ਕਿਸੇ ਨੂੰ ਪੈਸੇ ਦਾ ਲਾਲਚ ਦੇ ਕੇ, ਕਿਸੇ ਨੂੰ ਮੈਡੀਕਲ ਮਿਰੇਕਲਸ ਦਾ ਲਾਲਚ ਦੇ ਕੇ, ਕੋਅਰਸ਼ਨ ਨਾਲ, ਫਰਾਡ ਨਾਲ, ਐਲਿਓਰਮੈਂਟ ਨਾਲ ਤੇ ਮੈਡੀਕਲ ਮਿਰੇਕਲਸ ਸਪੈਸ਼ਲੀ, ਇਹਨਾਂ ਨਾਲ ਕਿਸੇ ਵੀ ਬੰਦੇ ਦਾ ਧਰਮ ਬਦਲਵਾਣਾ is hundred percent illegal and that needs to stop.
ਜੇ ਕੋਈ ਹਿੰਦੂ ਮੇਲ ਕਨਵਰਟ ਹੁੰਦਾ ਹੈ ਤਾਂ ਚਾਰ ਰੁਪਏ ਦਿੱਤੇ ਜਾਣਗੇ। ਉਸ ਟਾਈਮ ਚਾਰ ਰੁਪਏ ਕਹਿੰਦੇ ਕਰੋੜਾਂ ਦੇ ਬਰਾਬਰ ਹੁੰਦਾ ਸੀ। ਜੇ ਕੋਈ ਫੀਮੇਲ ਕਨਵਰਟ ਹੁੰਦੀ ਹੈ ਤਾਂ ਦੋ ਰੁਪਏ ਦਿੱਤੇ ਜਾਣਗੇ। ਇਹਦਾ ਹਿਸਟੋਰੀਕਲ ਐਵੀਡੈਂਸ ਤੁਸੀਂ ਅੱਜ ਬੀਕਾਨੇਰ ਦੇ ਮਿਊਜ਼ੀਅਮ 'ਚ ਚਲੇ ਜਾਓ, ਉੱਥੇ ਤੁਹਾਨੂੰ ਲਿਖਿਆ ਮਿਲੇਗਾ। ਅੱਜ ਆਪਾਂ ਸਾਢੇ ਤਿੰਨ ਸੌ ਸਾਲ ਬਾਅਦ ਮੈਂ ਗੱਲ ਕਰਾਂਗਾ, ਅੱਜ ਸਰਕਾਰ ਵੀ ਉਹ ਜ਼ੋਰ ਲਾ ਰਹੀ ਹੈ, ਤਿਲਕ ਜੰਜੂ ਰਾਖਾ ਪ੍ਰਭ ਤਾਕਾ ਕੀਨੋ ਬਡੂ ਕਲੂ ਮੈਂ ਸਾਕਾ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਸ਼ਹੀਦੀ ਦੇਣੀ ਪਈ ਕਿਉਂਕਿ ਪੰਡਤ ਕਿਰਪਾ ਰਾਮ ਜੀ ਉਹਨਾਂ ਕੋਲ ਗਏ ਕਿ ਜੀ ਸਾਨੂੰ ਫੋਰਸ ਕਨਵਰਟ ਕੀਤਾ ਜਾ ਰਿਹਾ, ਐਂਟਾਈਸ ਕੀਤਾ ਜਾ ਰਿਹਾ, ਕੁਝ ਵੀ ਕੀਤਾ ਜਾ ਰਿਹਾ। ਅੱਜ ਆਪਾਂ ਉੱਥੇ ਹੀ ਖੜੇ ਹਾਂ। ਨੋ ਡਾਊਟ ਤੇਜਸਵੀ ਜੀ ਨੇ ਬੜੀ ਵਧੀਆ ਗੱਲ ਕਹੀ ਹੈ, everybody has the right to profess the religion. ਪਰ ਗੱਲ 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 ਇੱਥੇ ਹੁਣ ਮੈਂ ਦੱਸਦਾ ਜੀ, ਮੈਂ ਮੈਡੀਕਲ ਦੇ ਬੱਚਿਆਂ ਨੂੰ ਪੜ੍ਹਾਉਂਦਾ ਜੀ, ਤਕਰੀਬਨ ਵੀਹ ਤੋਂ ਬਾਈ ਬੱਚੇ ਐਮਡੀ ਡਾਕਟਰ ਹੋਣਗੇ ਮੇਰੇ, ਹਨਾ ਜੀ। ਮੈਂ ਤੁਹਾਨੂੰ ਸਾਰਿਆਂ ਨੂੰ ਸਾਰਿਆਂ ਨੂੰ ਇੱਥੇ ਕਹਿਣਾ ਚਾਹੂੰਗਾ ਇੱਕ ਗੱਲ ਛੋਟੀ, ਸਾਰੇ ਲੌਜੀਕਲੀ ਮੇਰੇ ਨਾਲ ਕਨਵਿੰਸ ਹੋਵੋਗੇ। ਸਿਰ ਦੁਖੇ, ਪੇਨ ਹੋਵੇ, ਪੇਨ ਕਿਲਰ ਲਿਆ ਕਰੋ ਫਿਰ ਅੱਜ ਤੋਂ ਬਾਅਦ। ਸੋਚਿਆ ਜਾਵੇ ਤਾਂ ਆਪਾਂ ਕਿੱਥੇ ਡਿਪੈਂਡ ਹੋ ਜਾਂਦੇ ਆ ਇੱਕ ਛੋਟੀ ਜਿਹੀ ਗੋਲੀ ਤੇ। ਉਹ ਗੋਲੀ ਸਾਇੰਟੀਫਿਕ ਵੇ ਨਾਲ ਬਣੀ ਹੋਈ ਹੈ, ਉਹ ਇੱਕ ਐਜੂਕੇਟਿਡ ਵੇ ਨਾਲ ਬਣੀ ਹੋਈ ਹੈ, ਉਹ ਕੋਈ ਕਰਾਮਾਤ ਨਹੀਂ ਬਣੀ। ਮੈਂ ਤਾਂ ਕਰਾਮਾਤ ਕਹਾਂਗਾ ਉਸ ਬੰਦੇ ਜਿਹਨੇ ਪੈਰਾਸੀਟਾਮੋਲ ਵੀ ਬਣਾਈ ਸੀ, ਕਿੰਨਾਂ ਨੂੰ ਰਿਲੀਫ ਦਿੱਤਾ। ਅੱਜ ਇਹ ਰਸ਼ੀਆ ਕਹਿ ਰਿਹਾ ਮੈਂ ਕੈਂਸਰ ਦੀ ਮੈਡੀਸਿਨ ਬਣਾ ਲਈ ਹੈ, ਸਾਡਾ ਧਿਆਨ ਉਧਰ ਚਲਾ ਗਿਆ। ਤੋ ਮੈਂ ਫਿਰ ਕਹਿਣਾ ਚਾਹੂੰਗਾ, ਮਿਰਾਕਲ ਹੀਲਿੰਗਸ ਜਿਹੜੀਆਂ ਜਾਂ ਛੁਟਕਾਰਾ, ਛੁਟਕਾਰਾ ਸਭ ਹੈ ਨਾ ਜੀ। ਮੈਂ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਸਾਇੰਟੀਫਿਕ ਵੇ ਨਾਲ ਦੇਖੋ, ਕੋਈ ਵੀ ਰਿਸਰਚ ਹੁੰਦੀ ਨਾ, ਉਹਦਾ ਇੱਕ ਜਰਨਲ ਬਣਦਾ ਵਿਸ਼ਵ ਦੇ ਵਿੱਚ, ਪੂਰੇ ਵਰਲਡ ਦੇ ਵਿੱਚ। You go to any top medical science, Washington Medical College ਚਲੇ ਜਾਓ, ਕਿਤੇ ਚਲੇ ਜਾਓ, ਤੁਸੀਂ ਕੀ ਦੇਖੋਗੇ ਕਿ ਯਾਰ ਵਾਕਈ ਇਹਨਾਂ ਨੇ ਲੱਖਾਂ ਲੋਕਾਂ ਤੇ ਰਿਸਰਚ ਕਰਕੇ ਚੀਜ਼ ਤੋਰੀ। ਕਿਤੇ ਨਾ ਕਿਤੇ ਐਰਰ ਹਰ ਜਗ੍ਹਾ ਰਹਿਣਾ ਹੈ, ਇਹ ਤੁਸੀਂ ਮੰਨ ਕੇ ਚੱਲਣਾ ਪੈਣਾ। ਪਰ ਜੇ ਇਹ ਚੀਜ਼ਾਂ ਵਾਈਡ ਅਕਸੈਪਟਡ ਹੈਗੀਆਂ ਤੇ ਮੈਂ ਖੁਦ ਕਹਿੰਦਾ ਮੈਂ ਮਰੀਜ਼ ਭੇਜਾਂਗਾ ਜੀ, ਮੈਨੂੰ ਕਮਿਸ਼ਨ ਦੱਸਣ ਕਿੰਨੀ ਦੇਣਗੇ।
ਖੈਰ, ਇੱਕ ਗੱਲ ਤਾਂ ਹੈ ਕਿ ਜੋ ਇਲਾਜ ਡਾਕਟਰੀ ਆ ਉਹ ਡਾਕਟਰ ਹੀ ਕਰਨਗੇ, ਪਰ ਇਸ ਤਰੀਕੇ ਦੇ ਨਾਲ ਜੇਕਰ ਕੋਈ ਦਾਅਵਾ ਕਰਦਾ ਕਿ ਉਹ ਚਮਤਕਾਰ ਕਰ ਦੇਣਗੇ ਜਾਂ ਫਿਰ ਉਹ ਕਿਸੇ ਤਰੀਕੇ ਦੇ ਨਾਲ ਠੀਕ ਕਰ ਸਕਦੇ ਨੇ, ਇਹ ਸਰਾਸਰ ਗਲਤ ਆ। ਇਹ ਪੰਜਾਬ ਮੋਰਚਾ ਦੇ ਆਗੂਆਂ ਦੇ ਵੱਲੋਂ ਮੁੱਦਾ ਚੁੱਕਿਆ ਗਿਆ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।